ਉਨਮਤ ਅਫੀਸਰ ਦਾ ਹੀ ਫੋਨ ਆਇਆ ਜਿਹਦੋਂ ਪੁਲਿਸ ਅਫੀਸਰ ਦਾ ਅੱਛਾ ਤੇ ਹੁਣ ਤੱਕ ਨੂੰ ਸਾਨੂੰ ਵਿੱਚ ਕੀ ਨਾ ਹੋਇਆ ਕੁਛ ਵੀ ਤੇ ਤੁਹਾਨੂੰ ਤਾਂ ਟ੍ਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਤੇ ਵੀ ਪਰ ਉਹਨੇ ਦੱਸੋਗੇ ਬੁੱਢੀ ਬੇਟੀ ਐਕਸਪਾਇਰ ਪੁਨਾ ਦਾ ਇਹ ਬੱਚਾ ਖੁਸ਼ ਹੈ ਨਾ ਤਾ ਦੱਸ ਨਹੀਂ ਸਕਦਾ ਇਹਨਾਂ ਦੇ ਕੋਲ ਗਰੀਬੰਦਾਸ ਨੇ ਜੋ ਉਹ ਤੋਂ ਕੁਸਤਲ ਆੜਦਾਲੇ ਦਾ ਵਿਕਰੀ ਇਹਨਾਂ ਤੇ ਦੇ ਬੱਚਿਆਂ ਨੂੰ ਦੇਖੋ ਦੇਖੀ ਕੁਛ ਉਹ ਤਾਂ ਮੰਨ ਵੇਂਗਾ ਤੇ ਮੈਂ ਲਾਉਂਗਾ ਤੁਹਾਡੇ ਮੰਮੀ ਮੰਮੀ ਜਾਈ ਤੇ ਉਧਰ ਹੀ ਆਏ ਸੀ ਉਹ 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 ਵਾਹਿੰਦਾ ਸੀ ਉੱਥੇ ਲਾ ਦੇਵਾਂਗੇ ਤੇ ਮੈਂ ਮੰਮੀ ਦੀ ਮੰਗ ਦਾ ਟੋਲ ਸਾਡੀ ਬੇਟੀ ਪਤਨੀਤ ਕੌਰ ਜਿਹੜੀ ਪਿਛਲੇ ਸਾਲ ਕੈਨੇਡਾ ਗਈ ਸੀ ਇੱਕ ਮਹੀਨੇ ਪਹਿਲਾਂ ਉੱਥੇ ਥੋੜੀ ਜਿਹੀ ਬਿਮਾਰੀ ਦੇ ਨਾਲ ਉਸਦੀ ਮੌਤ ਹੋਈ ਪਿਛਲੇ 25 24 ਤਰੀਕ ਨੂੰ ਅੱਜ ਉਸਦੀ ਡੈੱਡ ਬੋਡੀ ਆਈ ਹੈ ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ ਬੜੀ ਛੋਟੀ ਉਮਰ 'ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਆਸਤੇ ਸਾਰੇ ਨਗਰ ਆਸਤੇ ਬੜੀ ਦੁਖੀ ਖਬਰ ਹੈ ਇਸ ਘਰ ਨੇ ਮਨ ਨੂੰ ਝੋੜ ਕੇ ਰੱਖਤਾ ਹੈ। ਖੇਤ ਆਪਣੇ ਬੱਚੇ ਤੋਂ ਜਾਂਦੇ ਤਾਂ ਰੋਜ਼ਗਾਰ ਵਾਸਤੇ ਹੀ ਆ ਪੜਨ ਵਾਸਤੇ ਹੈ। ਸੋ ਸਾਰੇ ਸਰਕਾਰਾਂ ਕੋਈ ਵੀ ਹੋਣ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਵੀ ਇੱਥੇ ਬੱਚੇ ਦੀ ਸੇਫਟੀ ਹੋਵੇ, ਇੱਥੇ ਬੱਚੇ ਪੜਨ, ਇੱਥੇ ਰੋਜ਼ਗਾਰ ਕਰਨ ਸਾਡੀ ਬੇਟੀ ਪ੍ਰਨੀਤ ਕੌਰ ਜਿਹੜੀ ਵਿਸ਼ਵਸਰ ਵਿੱਚ ਕੈਨੇਡਾ ਗਈ ਸੀ 1 ਮਹੀਨੇ ਪਹਿਲਾਂ ਉੱਥੇ ਥੋੜੀ ਜਿਹੀ ਬਿਮਾਰੀ ਦੇ ਨਾਲ ਉਸਦੀ ਮੌਤ ਹੋਈ ਪਿਛਲੇ 25 24 ਤਰੀਕ ਨੂੰ ਅੱਜ ਉਸਦੀ ਡੈੱਡ ਬੋਡੀ ਆਈ ਹੈ ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਬੜਾ ਸਹਿਤ ਇੱਕ ਆਕਾਸ਼ਤਾ ਸਰਦਾਰ ਸਰਪੀਰ ਸਿੰਘ ਸੱਤੀ ਉਹਨਾਂ ਦੀ ਜਿਹਨਾਂ ਦੀ ਬੇਟੀ ਹੈ ਉਹਨਾਂ ਦੇ ਪਰਿਵਾਰ ਤੇ ਗੁਰਬੀਰ ਸਿੰਘ ਉਹਨਾਂ ਦੇ ਸਿਕੰਦਰ ਸਿੰਘ ਤੇਨੇ ਭਰਾਵਾਂ ਤੇ ਬੜਾ ਦੋ ਕਾ ਹੈ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ ਪਰਿਵਾਰ ਦੇ ਹਾਲਾਤ ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ ਵਧੀਆ ਜ਼ਮੀਨ ਜਾਇਦਾਦ ਆ ਬਰਸਰੇ ਜਾਇਦਾਦ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬੱਚੀ ਪੜ੍ਹਾਈ ਵਾਸਤੇ ਗਈ ਸੀ ਇੱਕ ਬੱਚੀ ਇਹਨਾਂ ਦੇ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਆ ਚਾਰ ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣ ਦਾ ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹ ਹੀ ਹੋਣਾ ਜੀ ਸੋ ਪਰਿਵਾਰ ਨੇ ਆਪਣਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ ਫੇਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ ਤੇ ਵੀ ਨੁਕਸਾਨ ਪਰ ਪਰਿਵਾਰਕ ਤੌਰ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ ਇਹ ਕਿਤੇ ਘਾਟਾ ਪੂਰਾ ਨਹੀਂ ਹੋ ਸਕਦਾ। ਅਤਵਾਲ ਸਾਹਿਬ ਜਿਹੜੀ ਇੱਕ ਘਟਨਾ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੈ। ਇਸ ਬਾਰੇ ਕੁਝ ਕਹਿਣ ਨੂੰ ਕੋਈ ਸ਼ਬਦੀ ਹੈ ਨਹੀਂ ਬੜੀ ਛੋਟੀ ਉਮਰ ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਆਸਤੇ ਸਾਰੇ ਨਗਰ ਆਸਤੇ ਬੜੀ ਦੁਖੀ ਖਬਰ ਹੈ। ਇਸ ਖਬਰ ਨੇ ਮਨ ਨੂੰ ਝੋੜ ਕੇ ਰੱਖਤਾ ਹੈ ਨਾਲ ਨਾਲ ਮੈਂ ਇਹ ਵੀ ਕਹਾਂਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਹੈ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਰਵੇ ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ ਇੱਥੇ ਰੋਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ ਅਖੀਰ ਤਾਂ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੋਜ਼ਗਾਰ ਵਾਸਤੇ ਹੀ ਆ ਪੜਨ ਵਾਸਤੇ ਹੀ ਸੋ ਸਾਰੀ ਸਰਕਾਰਾਂ ਕੋਈ ਵੀ ਹੋਣ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਵੀ ਇੱਥੇ ਬੱਚੇ ਦੀ ਸੇਫਟੀ ਹੋਵੇ ਇੱਥੇ ਬੱਚੇ ਪੜਨ ਇੱਥੇ ਰੋਜ਼ਗਾਰ ਕਰਨ ਸੋ ਬਹੁਤਾ ਕੁਝ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ ਪਰ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਤੇ ਭਾਣਾ ਮੰਨਣ ਦਾ ਵਸ ਤਾਕਤ ਬਖਸ਼ਣ ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ ਇਹਨਾਂ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦ ਭਾਗੀ ਚੀਜ਼ ਹੈ ਕਿੰਨਾ ਚਿਰ ਹੋਵੇ ਸੀਗਾ ਬਾਈ ਕੀ ਅਨੁਮਾਨ ਤੁਸੀਂ ਇਸੇ ਸਤ ਮਹੀਨੇ ਹੋ ਗਏ ਪਿਛਲੇ ਸਾਲ ਦੇ ਇਸੇ ਸਾਹਮਣੇ ਇਸੇ 28 April ਘਟਨਾ ਹੋਈ ਜਦੋਂ ਪਤਾ ਲੱਗਿਆ ਕਿ ਕਿਵੇਂ ਮੌਤ ਹੋ ਗਈ। ਸੰਬਤ ਆਫੀਸਰ ਦਾ ਹੀ ਫੋਨ ਆਇਆ ਜੀ ਉਧਰੋਂ ਪੁਲਿਸ ਆਫੀਸਰ ਦੇ। ਅੱਛਾ। ਤੇ ਫਿਰ ਸੰਤਲਨ ਸਾਨੂੰ ਵਿੱਚ ਕੀ ਨਾ ਹੋਇਆ ਕੁਛ। ਫਿਰ ਉਹਨਾਂ ਦਾ ਟ੍ਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਤੇ ਕਿ ਫਿਰ ਉਹਨਾਂ ਨੇ ਦੱਸਿਆ ਵੀ ਸੁਡੀ ਬੇਟੀ ਨੇ ਐਕਸਪਾਇਰ। ਕਿਵੇਂ ਮਤਲਬ ਕੋਈ ਕਾਰਨ ਸੀ ਹੋਇਆ? ਕਰਨਲ ਵਾਲੇ ਉਸ ਟਾਈਮ ਤਾਂ ਉਹਨਾਂ ਨੇ ਕੁਝ ਨਹੀਂ ਦੱਸਿਆ ਸੀ ਉਹ ਕਹਿੰਦੇ ਮੈਂ ਟਰਾਂਸਲੇਟਰ ਆਇਆਗਾ ਤੇ ਮੈਂ ਕੋਈ ਆਫੀਸਰ ਲਿਆਂਗਾ ਜਿਹਨੇ ਗੱਲ ਮੈਨੂੰ ਦੱਸੀਗੀ ਉਹਨਾਂ ਨੂੰ ਦੱਸ ਦਿਆਂਗਾ ਤੇ ਉਹ ਜਿਹੜਾ ਕਨੋਲੋਮ ਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਂਦ ਤੋਂ ਬਾਅਦ ਉੱਤੇ ਜੋ ਆਕਸੀਜਨ ਦਾ ਲੈਵਲ ਹੈਗਾ ਉੱਤੇ ਕੋ ਨਾਮ ਨਹੀਂ ਹੈ ਇਹਨਾਂ ਦੇ ਐਸੇ ਉੱਤੇ ਇਹ ਸਾਰੇ ਪਰਿਵਾਰ ਇਸੇ ਇਸ਼ਨਾਨ ਵਗੈਰਾ ਕਰਕੇ ਸਰਗੁਸ਼ ਹੋ ਗਈ ਬੱਕੇ ਜਿਹੜਾ ਨਹੀਂ ਦੱਸਦੇ ਵੀ ਸਾਨੂੰ ਉਹਨਾਂ ਨੇ ਮੈਡੀਕਲ ਦੀ ਰਿਪੋਰਟ ਦਿੱਤੀ ਕਿ ਉਹਨਾਂ ਵੀ ਆਕਸੀਜਨ ਲੈਵਲ ਡਾਊਨ ਹੋ ਗਿਆ ਸੀ। ਥੋੜਾ ਜਿਹਾ ਲਾਸਟ ਟਾਈਮ ਕਦੋਂ ਗੱਲ ਹੋਈ ਸੀ? ਅਫੀਸਰ ਦੇ ਫੋਨ ਆਉਣ ਤੋਂ ਹੋਈ ਸੀ ਸਾਡੇ 36 ਘੰਟੇ ਪਹਿਲਾਂ ਗੱਲ ਹੋਈ ਸੀ ਤੇ 24 ਘੰਟੇ ਪਹਿਲਾਂ ਮੈਸੇਜ ਆਇਆ ਸੀ। ਤੁਹਾਨੂੰ ਗੱਲ ਹੋਈ ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਮੈਂ ਬਿਮਾਰ ਹਾਂ ਹਾਂ ਇਹੋ ਦੱਸਿਆ ਤੇ ਉਹਨੇ ਵੀ ਮੈਨੂੰ ਬੁਖਾਰ ਵਗੈਰਾ ਵੀ ਵੰਟਿੰਗ ਹੋ ਗਈ ਸੀ ਪਰ ਨਾ ਹੁਣ ਠੀਕ ਆ ਉਹਨੇ ਐ ਨਹੀਂ ਸੀਗਾ ਵੀ ਮੈਨੂੰ ਆਏਗੇ ਪ੍ਰੋਬਲਮ ਇਹਦੇ ਸਿ ਮੈਨੂੰ ਵੰਟੇ ਹੋ ਗਏ ਸੀ ਵੀ ਹਾਂ ਵੀ ਮੈਨੂੰ ਹੁਣ ਮੇਰੇ ਪਚ ਗਿਆ ਸਾਰਾ ਕੁਝ ਮੈਂ ਠੀਕ ਆ

ਜੋ ਕਿ ਜਿੱਥੇ ਆਪਾਂ ਦੇਖਦੇ ਆ ਅੱਡੀ ਸੇਤੀ ਦਾ ਇਸ ਤਰ੍ਹਾਂ ਨਿਕਟਣਾ ਮਿਲਦਾ ਹੈ। ਇਹ ਕੋਈ ਚਿੱਤ ਇੱਧਰ ਚੰਗੀਆਂ ਨਹੀਂ ਕੋਈ ਸੋਡਾ ਚੰਗੀਆਂ ਨਹੀਂ। ਉੱਥੋਂ ਦੀ ਸਰਕਾਰ ਦਾ ਜਾਂ ਹੋਰ ਕਿਸ ਤਰ੍ਹਾਂ ਦਾ ਰਿਹਾਜ ਆਪਾਂ ਨੂੰ ਇੱਧਰ ਇਹਦੀ ਬੇਟੀ ਬੇਟੀਆਂ ਬੋਰਡ ਨੂੰ ਪਈ ਕਿ ਕਿ ਸਰਕਾਰ ਨਾਲ ਤਾਂ ਨਹੀਂ ਕੋਈ ਆਪਣਾ ਜ਼ਿਆਦਾ ਕੋਈ ਰਵੱਈਆ ਹੈ ਲੇਕਿਨ ਉੱਧਰ ਉਸ ਸੀਗੇ ਆਪਣੇ ਲੇਟ ਵੀ ਸੀਗੇ ਤੇ ਅੱਗੇ ਕਲੇਵਤਾਰ ਸਿੰਘ ਕਲੇਰ ਨੇ ਕਲੇਰ ਵਿਲਡਰਸ ਵਾਲੇ ਉਹਨਾਂ ਨੇ 100% ਹੈਲਪ ਕਰੀ ਹੈ ਕੋਈ ਸਾਰੀ ਵੀ ਸੰਸਥਾ ਉਹਨਾਂ ਦੀ ਹੈ ਜੇ ਨਹੀਂ ਉਹਨਾਂ ਨੇ ਕੋਈ ਸਾਨੂੰ ਆਰਗੇਨਾਈਜੇਸ਼ਨ ਵਗੈਰਾ ਉਹਨਾਂ ਨੇ ਕਿਹਾ ਵੀ ਆਰਗੇਨਾਈਜੇਸ਼ਨ ਸਾਡੀ ਕੋਈ ਨਾਮ ਵਗੈਰਾ ਕੋਈ ਨਹੀਂ ਦੱਸਿਆ ਉਹਨਾਂ ਨੇ ਜੀ ਗੁਰਦੁਆਰਾ ਸਾਹਿਬ ਦਸ਼ਮੇਸ਼ ਗੁਰਦੁਆਰਾ ਸਾਹਿਬ ਤੇ ਉੱਥੇ ਹੋਰ ਗੁਰਦੁਆਰਾ ਸਾਹਿਬ ਨੇ ਜਿਹੜੇ ਉਹਨਾਂ ਨੇ ਕਿੱਥੇ ਹੋ ਕੇ ਉਹ ਕਰੇ 21 ਉਹਨਾਂ ਨੇ ਸੇਵਾ ਲਈ ਉਹਨਾਂ ਨੇ ਸੇਵਾ ਲੈ ਲਈ ਇਹ ਸੁਪਨਾ ਸੀ ਜੇ ਬੱਚਾ ਕਿ ਮੈਂ ਉੱਚ ਜਿਹੜੀ ਪੜ੍ਹਾਈ ਕਰਨ ਗਏ ਆ ਉੱਚ ਵਿੱਦਿਆ ਹਾਸਲ ਕਰਨ ਦੇ ਲੰਮੇ ਸਾਲ। ਕਿਸ ਤਰ੍ਹਾਂ ਦੇ ਸੁਪਨੇ? ਸੁਪਨਾ ਦਾ ਇਹ ਬੱਚਾ ਖੁਸ਼ ਹੈ ਨਾ ਤੱਕ ਦੱਸੇ ਨਹੀਂ ਸਕਦਾ ਉਸ ਜਿਹਨੂੰ तकरीबन 10 ਮਹੀਨੇ ਚੋਇਆ ਹੁਣ ਤੋਂ ਕੁਸਤਨ ਆੜ ਦੇਲੇ ਦਾ ਵਿਕਰੀ ਹੈ। ਨਾ ਤੀ ਦੇ ਬੱਚਿਆਂ ਨੂੰ ਦੇਖੋ ਦੇਖਿਓ ਕੁਝ ਉਹ ਕੰਮਾਂ ਦੇ ਹੋਏਗਾ ਤੇ ਮੈਂ ਜਾਊਂਗਾ। साढे मामा मामे जी आए थी उहे से उहो जॾहिं आयो कंदे इन त असीं उते ले जा ममी जी मां आउं थोरो